ਵੀ ਕਿਸੇ ਪਰਿਵਾਰ ਦੇ ਨਾਲ ਕੋਈ ਵੀ ਧੱਕਾ ਹੋਇਆ, ਜਿਹੜਾ ਜਿਹਦਾ ਪਹਿਲਾ ਮੈਟਰ ਸੀ ਜਿਹਦੇ 'ਚ ਚਾਰ ਸੌ ਬਵੰਜਾ ਐਸਐਚਓ ਸਾਹਿਬ ਨੇ ਕਨਫਰਮ ਕਰਤਾ, ਉਹ ਲੱਗ ਗਈ ਹੈ। ਜਿਹੜੀ ਛੱਬੀ ਦੀ ਗੱਲ ਹੈ, ਉਹ ਤਾਂ ਡਾਕਟਰ ਨੇ ਜਦੋਂ ਲਿਖ ਕੇ ਦੇਣਾ ਹੈ ਕਿ ਸੱਟ ਜਿਹੜੀ ਜਾਨਲੇਵਾ ਜਾਂ ਗਰੀਵੀਅਸ ਹੈ, ਉਸ ਹਿਸਾਬ ਨਾਲ ਛੱਬੀ ਜਾਂ ਤਿੰਨ ਸੌ ਸੱਤ ਲੱਗਣੀ ਹੈ। ਉਹ ਅਸੀਂ ਕਹਿ ਤਾ, ਉਹ ਅੱਜ ਹੀ ਅਸੀਂ ਰਿਪੋਰਟ ਲੈ ਕੇ ਤੇ ਅੱਜ ਹੀ ਅਸੀਂ ਕਰਵਾ ਦਿੰਦੇ ਹਾਂ। ਜਿਹੜੇ ਹੋਰ ਜਿੰਨੇ ਵੀ ਮਸਲੇ ਆਏ ਨੇ, ਅਸੀਂ ਸੁਣ ਲਏ ਨੇ ਸਾਰੇ, ਜਿਨ੍ਹਾਂ ਦੇ ਵਿੱਚ ਸਪਸ਼ਟ ਸਬੂਤ ਨੇ, ਜਿਨ੍ਹਾਂ ਮਸਲਿਆਂ ਦੇ ਵਿੱਚ ਜਿਵੇਂ ਉਹ ਪੈਸੇ ਦੀ ਪੇਮੈਂਟ ਦੀ ਗੱਲ ਦੱਸ ਰਹੇ ਨੇ ਕਿ ਆਨਲਾਈਨ ਕੋਈ ਪੈਸੇ ਲੈ ਰਿਹਾ, ਕੋਈ ਪੁਲਿਸ ਮੁਲਾਜ਼ਮ ਇਨਵੋਲਵਡ ਹੈ, ਉਹਨਾਂ ਤੇ ਕਾਰਵਾਈ ਤਾਂ ਜੀ ਅਸੀਂ ਕੋਸ਼ਿਸ਼ ਕਰਦੇ ਕਿ ਹਫਤੇ ਦੇ ਵਿੱਚ ਵਿੱਚ ਹੀ ਹੋ ਜਾਵੇ। ਜਿਹੜੇ ਦੂਸਰੇ ਮਸਲੇ ਜਿਨ੍ਹਾਂ 'ਚ ਕੋਈ ਇਨਕੁਆਇਰੀ ਪੈਂਡਿੰਗ ਹੈ, ਉਹ ਮੈਂ ਐਸਐਸਪੀ ਸਰ ਹੁਣ ਜਾ ਕੇ ਇੱਥੋਂ ਐਸਐਸਪੀ ਸਰ ਨੂੰ ਮਿਲਣਾ ਜਾ ਕੇ, ਮੈਂ ਕੋਸ਼ਿਸ਼ ਕਰਦਾ ਕਿ ਸਾਰੀਆਂ ਇਨਕੁਆਇਰੀਜ਼ ਜਾਂ ਸਾਰੇ ਮੈਟਰ ਇੱਕ ਥਾਂ ਇੱਕ ਅਫਸਰ ਕੋਲ ਕਲੱਬ ਹੋ ਜਾਣ, ਤਾਂ ਕਿ ਇੱਕ ਤਾਂ ਬਾਰ-ਬਾਰ ਅੱਡ-ਅੱਡ ਅਫਸਰਾਂ ਕੋਲ ਜਾਣਾ ਨਾ ਪਵੇ, ਦੂਸਰਾ ਇਹ ਹੈ ਕਿ ਜਿਹੜਾ ਉਹ ਇਹਨਾਂ ਨੂੰ ਹਫਤਾ ਦੋ ਹਫਤੇ ਦੇ ਅੰਦਰ ਅੰਦਰ ਇਹ ਸਾਰੀਆਂ ਦਰਖਾਸਤਾਂ ਦਾ ਨਿਪਟਾਰਾ ਕਿਸੇ ਇੱਕ ਪਾਸੇ ਹੋ ਜਾਵੇ। ਜਿਹੜੇ ਅਫਸਰ, ਦੇਖੋ ਅਫਸਰ ਕੋਈ ਚਾਹੁੰਦਾ ਨਹੀਂ ਕਿਸੇ ਦਾ ਨੁਕਸਾਨ ਕਰਨਾ, ਪਰ ਹਾਂ ਜ਼ਰੂਰ ਹੈ ਕਈ ਵਾਰੀ ਕੋਈ ਡਿਲੇ ਹੋ ਜਾਂਦੀ ਹੈ ਜਾਂ ਕਿਸੇ ਮੋਹਾਲੀ ਤੁਹਾਨੂੰ ਪਤਾ ਇੱਕ ਬਹੁਤ ਬਿਜ਼ੀ ਸਟੇਸ਼ਨ ਹੈ, ਤੇ ਉਹਦੇ ਕਰਕੇ ਮੇਬੀ ਜੇ ਕੋਈ ਮਸਲੇ ਵੀ ਹੋਣਗੇ ਤਾਂ ਉਹ ਅਸੀਂ ਐਸਐਸਪੀ ਸਰ ਨਾਲ ਡਿਸਕਸ ਕਰਕੇ ਇਹਨੂੰ ਪ੍ਰਾਇਓਰਟੀ ਤੇ ਅਸੀਂ ਹਫਤੇ ਦੋ ਹਫਤੇ ਦੇ ਅੰਦਰ ਅੰਦਰ ਇਹ ਸਾਰੇ ਮੈਟਰ ਤੁਹਾਡੇ ਜੀ ਫਿਨਿਸ਼ ਕਰਾ ਦੇਣਾ, ਇਹਦਾ ਤੁਹਾਨੂੰ ਯਕੀਨ ਦਿਵਾਉਂਦਾ ਸੀ।
ਥੋੜਾ ਆ ਜਾਓ, ਇੱਕ ਮੰਗ ਪੱਤਰ ਤੇ ਉਦੋਂ ਦਾ ਪਤਾ ਕੱਲ ਵੀ ਮੇਰੇ ਨਾਲ ਗੱਲ ਹੋਈ ਹੈ ਵੀ ਜਿਹੜਾ ਤੀਹ ਪੈਂਤੀ ਬੰਦਿਆਂ ਨੇ ਅੰਦਰ ਆ ਕੇ ਮਾਰਿਆ, ਕੁੱਟਿਆ, ਵੱਢਿਆ, ਸੱਟਾਂ ਵੱਜੀਆਂ, ਜਿਸ 'ਚ ਧਾਰਾਵਾਂ ਸ਼ਾਇਦ ਐਸਐਚਓ ਸਾਹਿਬ ਨੇ ਦੱਸਿਆ ਸੀ ਚਾਰ ਸੌ ਬਵੰਜਾ ਬਾਅਦ ਚ ਲਾਤੀ ਸ਼ਾਇਦ, ਤੇ ਇਹ ਤਿੰਨ ਸੌ ਸੱਤ ਦੀ ਜਾਂ ਤਿੰਨ ਸੌ ਛੱਬੀ ਦੀ ਮੰਗ ਕਰ ਰਹੇ ਸੀ। ਇਹਨਾਂ ਨੇ ਕਿਹਾ ਵੀ ਡਾਕਟਰ ਤੋਂ ਜਿਹੜੀ ਓਪੀਨੀਅਨ ਲੈਣੀ ਹੈ, ਹਸਪੀਟਲ ਤੋਂ ਲੈਣੀ ਹੈ। ਇਹ ਪਰਿਵਾਰ ਖੜਿਆ ਤੇ ਚੌਦਾਂ ਤਰੀਕ ਨੂੰ ਵੀ ਸਾਡੇ ਕੋਲ ਇਕੱਠ ਹੋਇਆ ਸੀ, ਇਹਦੀਆਂ ਬਣਦੀਆਂ ਧਾਰਾਵਾਂ ਲਾ ਕੇ, ਤਾਂ ਕਿ ਮੁੜ ਕੇ ਕੋਈ ਬੰਦਾ ਵਿਅਕਤੀ ਕਿ ਕਿਸੇ ਦੇ ਘਰ ਵੜ ਕੇ ਹਮਲਾ ਕਰਨ ਦੀ ਕੋਈ ਕੋਸ਼ਿਸ਼ ਨਾ ਕਰੇ। ਇਹਨਾਂ ਦਾ ਲਿਖਤੀ ਰਿਟਨ 'ਚ ਜਿਹੜੀ ਇਹ ਕੰਪਲੇਂਟ ਸੱਤ ਤਰੀਕ ਨੂੰ ਐਸਐਸਪੀ ਦਫ਼ਤਰ ਦਿੱਤੀ ਹੋਈ ਹੈ, ਉਹਦੀ ਕਾਪੀ ਕੱਲੇ ਕੱਲੇ ਕੇਸ ਦੀ ਕਾਪੀਆਂ ਅਸੀਂ ਨਾਲ ਲਾ ਕੇ ਤੁਹਾਨੂੰ ਦੇ ਰਹੇ ਨੇ ਤੁਹਾਡੀ ਜਾਣਕਾਰੀ ਲਈ, ਤੁਸੀਂ ਕੱਲੇ ਕੱਲੇ ਉਹਦੇ ਨਾਲ ਸੰਪਰਕ ਕਰਨਾ। ਤੇ ਇਹ ਕੈਲੋਂ ਪਿੰਡ ਦਾ ਕੇਸ ਹੈ ਤੇ ਇਹ ਬਹੁਤ ਅਤੀ ਜ਼ਰੂਰੀ ਹੈ। ਤੇ ਦੂਜੀ ਗੱਲ ਆਈ, ਇੱਕ ਲਾਂਡਰਾ ਪਿੰਡ ਤੋਂ ਹੈ ਬੀਬੀ ਪਚਾਸੀ ਸਾਲ ਦੀ, ਨੱਬੇ ਸਾਲ ਦੀ ਤੁਹਾਡੇ ਸਾਹਮਣੇ ਖੜੀ ਹੈ। ਇਹਨੂੰ ਅੰਦਰ ਬੰਦ ਕਰਿਆ ਗਿਆ ਸਾਢੇ ਤਿੰਨ ਵਜੇ। ਇੱਕ ਇਹਦੀ ਨੂੰਹ ਸੀ, ਦੋ ਬੱਚੇ ਸੀ, ਬੰਦ ਕਰਕੇ ਜੇਸੀਬੀ ਮਸ਼ੀਨ ਨਾਲ ਕਬਜ਼ਾ ਲੈਂਦੇ ਇਹਨਾਂ ਦੇ ਘਰ ਤੇ ਮੂਹਰੇ ਢਾਹ ਕੇ ਤੇ ਇਹਨਾਂ ਨੂੰ ਅੰਦਰ ਬੰਦ ਕਰਕੇ ਬਾਅਦ ਚ ਆਂਢੀ ਗੁਆਂਢੀ ਕੱਢਦੇ ਆ। ਤੇ ਇਹਨਾਂ ਦੇ ਭਤੀਜੇ ਐ, ਜਦੋਂ ਲਿਖਤੀ ਕਾਰਵਾਈ ਚੱਲੀ, ਇਹਨਾਂ ਦੀ ਬੂਆ ਜੀ, ਜਦੋਂ ਲਿਖਤੀ ਕਾਰਵਾਈ ਚੱਲੀ ਤਾਂ ਪਰਚਾ ਇਹਨਾਂ ਦੇ ਹੀ ਸੋਹਾਣਾ ਥਾਣੇ 'ਚ ਹੋ ਗਿਆ। ਇਹਨਾਂ ਦੇ ਪਰਚਾ ਹੋਇਆ। ਇੱਕ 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 ਮਿੰਟ ਜੀ, ਇੱਕ ਮਿੰਟ ਗੱਲ ਮੈਂ ਕਰ ਰਿਹਾ। ਜਦੋਂ ਗੱਲ ਹੋਈ ਹੈ, ਇਹਨਾਂ ਦੇ ਪਰਚਾ ਦੇਤਾ ਤੇ ਦੋ ਮੁਲਾਜ਼ਮ ਜਦੋਂ ਇਹਦੇ ਭਰਾ ਨੂੰ ਅਰੈਸਟ ਕਰਕੇ ਲਿਆਏ ਕੇਸ 'ਚ, ਉਹਨਾਂ ਨੇ ਜਮਾਂ ਤਲਾਸ਼ੀ 'ਚ ਦਸ ਹਜ਼ਾਰ ਰੁਪਇਆ ਲਿਆ। ਦਸ ਹਜ਼ਾਰ ਜਦੋਂ ਇਹਨੇ ਮੰਗਿਆ, ਕਹਿੰਦਾ ਤੇਰੀ ਜ਼ਮਾਨਤ ਨਹੀਂ ਹੋਣ ਦਿਆਂਗਾ ਜੇ ਦਸ ਹਜ਼ਾਰ ਰੁਪਇਆ ਮੰਗਿਆ। ਉਹਦਾ ਹਲਫੀਆ ਬਿਆਨ ਆ ਗਿਆ ਇਹਦੇ 'ਚ, ਹਲਫੀਆ ਬਿਆਨ ਲਾ ਕੇ ਤੁਹਾਨੂੰ ਦੇ ਰਹੇ ਹਾਂ। ਦਸ ਹਜ਼ਾਰ ਰੁਪਇਆ ਦੋ ਮੁਲਾਜ਼ਮਾਂ ਨੇ ਜਿਹੜਾ ਲਿਆ, ਉਹਦਾ ਹਲਫੀਆ ਬਿਆਨ ਦੇ ਰਹੇ ਦਸ ਹਜ਼ਾਰ ਦਾ। ਜਮਾਬੰਦੀ ਵਾਲਾ ਵੀ ਜਿਹੜਾ ਜਮਾਂ ਤਲਾਸ਼ੀ ਵਾਲਾ ਸੀ, ਉਹ ਮੁੜ ਕੇ ਦਸ ਹਜ਼ਾਰ ਰੁਪਇਆ ਦਾ ਦਿਆ ਨਹੀਂ, ਧਮਕੀਆਂ ਦਿੱਤੀਆਂ। ਤੇ ਤੀਜਾ ਕੇਸ ਤੁਸੀਂ ਬੈਠ, ਤੀਜਾ ਕੇਸ ਸਾਡੇ ਕੋਲੇ ਆ ਲਖਵੀਰ ਹੈ ਮੁੰਡਾ, ਗਲਤ ਰਸ- ਰਸਤੇ ਤੇ ਪੈ ਗਿਆ ਸੀ, ਨਸ਼ਾ ਕਰਨ ਲੱਗਿਆ ਸੀ। ਕੰਬੋਜ ਬਰਾਦਰੀ ਚੋਂ ਹੈ ਮੁੰਡਾ, ਇਹਦੀ ਮਦਰ ਹੈ ਨਹੀਂ ਤੇ ਇਹਦਾ ਜਿਹੜਾ ਫਾਦਰ ਹੈ ਉਹ ਵੀ ਅਲੱਗ ਰਹਿ ਰਿਹਾ। ਇਹ ਦਾਦੀ ਕੋਲ ਰਹਿੰਦਾ ਸੀ। ਇਹਦੀ ਦਾਦੀ ਦੇ ਜ਼ਮੀਨ ਦਾ ਇੱਕ ਕਰੋੜ ਵੀਹ ਲੱਖ ਰੁਪਇਆ ਇਹਨੂੰ ਮਿਲਿਆ ਸੀ, ਉਹ ਇਹਦੇ ਨਾਂ ਕਰਾਤਾ। ਇਹ ਇਲਾਜ ਕਰਾਂਦਾ ਰਿਹਾ, ਦਾਦੀ ਮਰ ਲਈ। ਜਦੋਂ ਦਾਦੀ ਮਰ ਲੈਂਦੀ ਹੈ, ਇੱਕ ਸਲੂਨ ਲੈ ਲੈਂਦਾ ਚਾਰ ਲੱਖ ਰੁਪਏ ਚ ਮੁੱਲ। ਉੱਥੇ ਜਿਹੜੇ ਪੈਸੇ ਛਕਣ ਵਾਲੇ ਸੀ, ਇੱਕ ਇਹਦਾ ਗੁਆਂਢੀ ਹੈ ਮਨਪ੍ਰੀਤ ਸਿੰਘ ਜੀ, ਅਹ ਮਨੀ ਸ਼ਾਇਦ ਅਧਰਾਲੀ ਪਿੰਡ ਤੋਂ ਹੀ, ਮਨਿੰਦਰਜੀਤ ਸਿੰਘ। ਉਹਦੇ ਪਹਿਲਾਂ ਵੀ ਅਪਰਾਧਕ ਮਾਮਲੇ ਆ ਦਸ ਬਾਰਾਂ ਪੰਦਰਾਂ, ਗੋਲੀ ਚਲਾਈ ਪੁਲਿਸ ਦੇ, ਫਾਇਰਿੰਗ ਕੀਤੀ ਆ। ਉਹ ਕਾਫੀ ਜਿਹੜੇ ਮਸਲੇ ਆ ਤੁਹਾਡੇ ਕੱਲੇ ਕੱਲੇ ਥਾਣੇ ਚ ਹੈਗੇ। ਤੇ ਪੁਲਿਸ ਵਾਲਾ ਕੋਈ ਵਿਵੇਕ ਨਾਂ ਦਾ ਬੰਦਾ ਜਿਹੜਾ ਫਾਦਰ ਦੇ ਨਾਂ ਤੇ, ਕਿਸ਼ੋਰੀ ਲਾਲ ਦਾ ਮੁੰਡਾ, ਸੈਕਟਰ ਪੰਤਾਲੀ ਡੀ ਚੋਂ, ਆਨਲਾਈਨ ਪੇਮੈਂਟਾਂ ਬੈਂਕ ਸਟੇਟਮੈਂਟ 'ਚ ਆਨਲਾਈਨ ਚਿੱਟੇ ਦੀ ਪੇਮੈਂਟ ਹੈ ਜਿਹੜੀ ਆ, ਉਹ ਐ- ਉਹ ਪੁਲਿਸ ਵਾਲਾ ਮੁਲਾਜ਼ਮ ਜਿਹੜਾ ਹੈ ਆਨਲਾਈਨ ਪੇਮੈਂਟ ਚਿੱਟੇ ਦੀ ਚਿੱਟੇ ਚ ਲੈਂਦਾ ਰਿਹਾ। ਬਲੈਕ ਚ ਬਲੈਕ ਨਹੀਂ ਲਈ ਹੈ, ਵਾਈਟ ਚ ਲਈ ਹੈ ਪੇਮੈਂਟ। ਉਹਦੀ ਬੈਂਕ ਸਟੇਟਮੈਂਟ ਹੈ ਕਿ ਅਸੀਂ ਬੈਂਕ ਸਟੇਟਮੈਂਟ ਕਰਾ ਲਏ ਸਾਰੀ। ਜਿਹੜਾ ਮੋਹਾਲੀ ਏਰੀਆ 'ਚ ਚੰਡੀਗੜ੍ਹ ਤੋਂ ਪੁਲਿਸ ਚਿੱਟਾ ਵੇਚ ਰਹੀ ਹੈ, ਉਹਦੀ ਬੈਂਕ ਸਟੇਟਮੈਂਟ ਆ ਗਈ, ਜਿਹੜਾ ਚਿੱਟੇ ਦਾ ਪੈਸਾ ਵੀ ਚਿੱਟੇ ਚੱਲੇ ਰਿਹਾ। ਤੇ ਇਸੇ ਤਰ੍ਹਾਂ ਬੈਠੋ ਜੀ, ਮੇਰੇ ਆਪਣੇ ਉਹ ਮੈਂ ਆਪਣੇ ਕਹਿ ਲੈਂਦਾ, ਇੱਥੇ ਜਿਹੜਾ ਧਰਨਾ ਲੱਗਿਆ ਸੀ ਅਠਾਈ ਫਰਵਰੀ ਨੂੰ, ਤੇ ਅਠਾਈ ਫਰਵਰੀ ਨੂੰ ਤਕਰੀਬਨ ਦੋ ਸੌ ਜਾਂ ਢਾਈ ਸੌ ਬੰਦਾ ਹੋਊਗਾ, ਜਿਹਦੇ 'ਚ ਪਰਚਾ ਮੇਰੇ ਤੇ ਤੇ ਮੇਰੇ ਘਰ ਵਾਲੀ ਤੇ ਕਰਤਾ ਸੀ, ਚੌਦਾਂ ਨੰਬਰ ਐਫ ਆਈ ਆਰ। ਤੇ ਉੱਥੇ ਆ ਕੇ ਸਾਨੂੰ ਐਸਪੀ ਹਟਵਾਲ ਜੀ ਨੇ, ਬਲ ਜੀ ਨੇ ਭਰੋਸਾ ਦਿੱਤਾ ਸੀ ਦਸ ਵੀਹ ਦਿਨ 'ਚ ਅਸੀਂ ਕੋਈ ਨਹੀਂ ਇਨਕੁਆਰੀ ਪਾ ਕੇ ਸਾਡੇ ਦੋ ਚਾਰ ਬਿਆਨ ਲਿਖ ਕੇ ਕੈਂਸਲ ਕਰ ਦਾਂਗੇ, ਪਰ ਇੱਕ ਸਾਲ ਬੀਤ ਗਿਆ। ਜਦੋਂ ਮੈਂ ਐਸਪੀ ਕੋਲ, ਹਟਵਾਲ ਜੀ ਕੋਲੇ ਗਿਆ, ਉਹਦੀ ਇਹ ਲੈਂਗੁਏਜ ਸੀ ਵੀ ਸੁਣਨ ਜੋਗੀ ਵੀ ਨਹੀਂ ਸੀ। ਕਹਿੰਦਾ ਜਿੱਥੇ ਤੱਕ ਭੱਜਣਾ ਤੁਹਾਨੂੰ ਭੱਜ ਲਓ, ਅਸੀਂ ਨਹੀਂ ਤੁਹਾਡਾ ਕੋਈ ਕੰਮ ਕਾਰ ਕਰਦੇ। ਇਹੋ ਜਿਹੇ ਅਫਸਰਾਂ ਦੀ ਸਾਨੂੰ ਮੋਹਾਲੀ ਨੂੰ ਲੋੜ ਨਹੀਂ ਹੈ। ਤੁਹਾਡੇ ਵਰਗੇ ਜਿਹੜੇ ਵਧੀਆ ਐਸਐਸਪੀ ਸਾਹਿਬ ਵਧੀਆ ਨੇ, ਉਹਨਾਂ ਦੀ ਲੋੜ ਹੈ। ਜਿਹੜੇ ਨਲਾਇਕ ਅਫਸਰ ਹਨ ਉਹਨਾਂ ਦਾ ਇਹ ਲੋਕਾਂ ਦਾ ਬੇੜਾ ਬਿਠਾਲਤਾ ਉਹਨਾਂ ਨੇ। ਤੇ ਇਸੇ ਤਰ੍ਹਾਂ ਗੱਲ ਕਰ ਲਈਏ, ਅਹ, ਜਿਹੜਾ ਧਰਨਾ ਲੱਗਿਆ ਸੀ, ਪ੍ਰਵਾਸੀ ਮਜ਼ਦੂਰਾਂ ਨੇ ਕਤਲ ਕਰਤਾ ਸੀ ਬੇਟਾ, ਉਹ ਬੈਠੀ ਹੈ ਲੇਡੀ ਜਿਹਦੀ ਕੱਲ ਕੁੱਟਮਾਰ ਅਹ, ਗੁਰਦੁਆਰੇ 'ਚ ਵੀ ਹੋਈ ਹੈ ਗਿਆਰਾਂ, ਫਿਰ ਹਾਂਜੀ ਹਾਂ, ਕੱਲ ਕੁੱਟਮਾਰ ਗੁਰਦੁਆਰੇ ਪਿੱਛੇ ਪੰਜ ਸੌ ਰੁਪਏ ਪਿੱਛੇ ਹੋਈ ਹੈ ਜੀ। ਰੋਟੀ ਰੋਟੀ ਬਣਾਉਣ ਗਏ ਸੀ ਲੰਗਰ ਦੀ, ਪੰਜ ਪੰਜ ਸੌ ਰੁਪਏ ਦਿਹਾੜੀ ਤੇ ਲੈ ਗਏ। ਨਾਮਦੇਵ ਗੁਰਦੁਆਰਾ ਹੈਗਾ, ਜਿਹਦੀ ਕੰਪਲੇਂਟ ਕੱਲ ਗਿਆਰਾਂ ਫੇਸ ਥਾਣੇ 'ਚ ਦਿੱਤੀ ਤੇ ਮੈਂ ਜਾ ਕੇ ਇੱਥੋਂ ਪੀਸੀਆਰ ਬੁਲਾ ਕੇ ਤਾਂ ਇਹ ਬੀਬੀਆਂ ਉੱਥੋਂ ਛਡਾਈਆਂ। ਇੱਕ ਮਸੰਦ ਨੇ ਕੁੱਟੀਆਂ ਇਹ ਬੀਬੀਆਂ ਕੱਲ ਪੰਜ ਸੌ ਰੁਪਏ ਪਿੱਛੇ ਤੇ ਉਹਦੇ ਜਿਹੜੀ ਦੇ- ਅਹ ਖੀਰ ਪਿੱਛੇ ਜਿਨ੍ਹਾਂ ਦੀ ਮਾਰ ਕਟਾਈ ਹੋਈ ਹੈ। ਤੇ ਇਸੇ ਤਰ੍ਹਾਂ ਸਾਡੇ ਕੋਲੇ ਅਹ, ਇੱਕ ਬੇਟਾ ਉਹ ਮੇਰਾ ਖੜਿਆ, ਇਹ ਤੇ ਜਿਹੜਾ ਪਰਚਾ ਸੱਤ ਸੌ ਬੰਦਾ ਬੈਠਿਆ ਸੀ, ਜਾਮ ਲੱਗਿਆ। ਬੀਬੀ ਦਾ ਜਿਹੜਾ ਬੇਟਾ ਸੀ ਮਜ਼ਦੂਰਾਂ ਨੇ ਮਾਰਤਾ ਸੀ, ਪ੍ਰਵਾਸੀਆਂ ਨੇ। ਪਰਚਾ ਸਿਰਫ ਕੱਲਾ ਮੇਰੇ ਬੇਟੇ ਤੇ ਕਰਤਾ, ਬੰਦਿਆਂ ਨੂੰ ਗੁੰਮਰਾਹ ਕਰਾਇਆ ਜੀ ਭੋਲੇ ਭਾਲੇ ਲੈ ਜਾ ਕੇ, ਜਿਹਦੀ ਇਨਕੁਆਰੀ ਇੱਕ ਸਾਲ ਤੋਂ ਪਿਛਲੇ ਤੋਂ ਪੰਜ ਮਹੀਨੇ ਤੋਂ ਪਈ ਹੈ, ਜਿਹੜੀ ਡਾਕਟਰ ਬਲਜੀਤ ਕੌਰ ਨੇ ਮੰਤਰੀ ਨੇ ਮੰਗੀ ਸੀ, ਮੈਂ ਸਾਰਿਆਂ ਤੋਂ ਦੇ ਦੀ। ਹਰਵੀਰ ਸਿੰਘ ਅਟਵਾਲ ਸਾਰੀਆਂ ਇਨਕੁਆਰੀਆਂ ਦੱਬੀ ਬੈਠਿਆ। ਉਸ ਬੰਦੇ ਨੇ ਜਿਹੜਾ ਹੈ ਲੋਕ ਪਬਲਿਕ ਦੁਖੀ ਕਰੀ ਪਈ ਹੈ ਸਾਰੀ। ਤੇ ਇਸੇ ਤਰ੍ਹਾਂ ਇੱਕ ਰਕੇਸ਼ ਕੁਮਾਰ ਏਐਸਆਈ ਹੈ, ਬਹੱਤਰ ਨੰਬਰ ਐਫ ਆਈ ਆਰ ਹੈ ਸਨ ਚੌਦਾਂ ਤੋਂ ਥਾਣਾ ਫੇਸ ਅੱਠ ਦੀ, ਜਿਨੇ ਮਿਸਲ ਚੋਂ ਬਿਆਨ ਗਾਇਬ ਕਰ ਦਿੰਦਾ ਹੈ, ਮੇਰੇ ਖਿਲਾਫ ਇੱਕ ਸੌ ਬਿਆਸੀ ਦੇ ਆਰਡਰ ਪਾਸ ਕਰਾ ਲੈਂਦਾ ਹੈ। ਦੋਨੇ ਕਮਿਸ਼ਨਾਂ ਦੇ ਆਰਡਰ ਹੋਏ ਨੇ, ਐਸਸੀ ਕਮਿਸ਼ਨ ਪੰਜਾਬ ਦੇ ਆਰਡਰ ਹੋਏ ਨੇ, ਐਸਸੀ ਕਮਿਸ਼ਨ ਨੈਸ਼ਨਲ ਦੇ ਆਰਡਰ ਹੋਏ ਨੇ, ਸਾਰਿਆਂ ਦੇ ਆਰਡਰ ਉਹਦੇ ਖਿਲਾਫ ਹੋਏ ਨੇ, ਪਰ ਉਹਨੂੰ ਤਰੱਕੀ ਮਿਲੀ ਹੈ। ਉਹ ਏਐਸਆਈ ਤੋਂ ਸਬ ਇੰਸਪੈਕਟਰ ਬਣਿਆ, ਥੋੜੇ ਦਿਨ ਹੋਏ ਹੈ। ਉਹਦੇ ਖਿਲਾਫ ਪਰਚੇ ਦੀ ਸਿਫਾਰਸ਼ ਹੋਈ ਹੈ। ਅੱਜ ਵੀ ਐਸਸੀ ਕਮਿਸ਼ਨ ਪੰਜਾਬ ਕੋਲੇ ਕੇਸ ਲੱਗਿਆ, ਸ਼ਾਇਦ ਕ੍ਰਾਈਮ ਬ੍ਰਾਂਚ ਵਾਲੇ ਪਹੁੰਚੇ ਹੋਣੇ। ਮੈਂ ਇਹਨਾਂ ਲੋਕਾਂ ਕਰਕੇ ਆਪਣੇ ਕੇਸ ਕਰੀ ਹੈ।
ਤੇ ਮੇਰੇ ਇਹ ਪੰਜ ਛੇ ਮੈਟਰ ਨੇ ਜਿਨ੍ਹਾਂ ਦਾ ਮੰਗ ਪੱਤਰ ਹੈ, ਪਹਿਲ ਦੇ ਆਧਾਰ ਤੇ ਤੁਸੀਂ ਦੋ ਮਿੰਟ ਲਈ ਇਹ ਪਰਿਵਾਰਾਂ ਨੂੰ ਵਿਸ਼ਵਾਸ ਦਵਾ ਕੇ ਜਾਇਓ। ਸਾਤੋਂ ਹਫਤਾ, ਦਸ ਦਿਨ, ਪੰਦਰਾਂ ਦਿਨ ਜੋ ਸਮਾਂ ਲੱਗਦਾ ਉਹ ਟਾਈਮ ਦੇ ਕੇ ਜਾਇਓ, ਤਾਂ ਕਿ ਇਹ ਪਬਲਿਕ ਜਿਹੜੀ ਹੈ ਤੁਹਾਡੇ ਤੇ ਵਿਸ਼ਵਾਸ ਕਰੇ, ਐਸਐਸਪੀ ਤੇ ਵਿਸ਼ਵਾਸ ਕਰੇ, ਡੀਜੀਪੀ ਪੰਜਾਬ ਤੇ ਵਿਸ਼ਵਾਸ ਕਰੇ, ਤਾਂ ਕਿ ਇਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਜਾਇਜ਼, ਅਸੀਂ ਕੰਮ ਨਹੀਂ ਗਲਤ ਕਰਦੇ, ਜਾਇਜ਼ ਕੰਮ ਹੋਣਾ ਚਾਹੀਦਾ, ਪਰ ਇਹ ਪਬਲਿਕ ਦੀ ਸੁਣਨੀ ਚਾਹੀਦੀ ਹੈ। ਤੇ ਤੁਸੀਂ ਦੋ ਮਿੰਟ ਲਈ ਬ੍ਰਾਹਮਣ ਹੋਏ, ਖੱਤਰੀ ਹੋਏ, ਕੋਈ ਵੀ ਬੰਦਾ ਆ ਸਕਦਾ ਹੈ, ਉਹਦੀ ਅਸੀਂ ਜਿਹੜੀ ਆਵਾਜ਼ ਹੈ, ਦਬੀ ਹੋਈ ਆਵਾਜ਼ ਉਸ ਅੰਨੀ ਤੇ ਬੋਲੀ ਤੇ ਗੂੰਗੀ ਸਰਕਾਰ ਤੱਕ ਪਹੁੰਚਾਉਣ ਲਈ ਪ੍ਰੈਸ ਦਾ ਸਹਾਰਾ ਲੈ ਕੇ ਅਸੀਂ ਇਕੱਠੇ ਹੋ ਕੇ ਉਹ ਕੰਮ ਕਾਰ ਕਰਾਉਣ ਲਈ ਅੱਜ ਜਿਹੜਾ ਵਿਸ਼ਾ ਹੈ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਦਾ ਅਸੀਂ ਐਲਾਨ ਕੀਤਾ ਸੀ। ਕੈਲੋਂ ਤੇ ਗੁਰਮੀਤ ਸਿੰਘ ਜੀ ਆ ਜਾਓ। ਕੈਲੋਂ ਤੋਂ ਪਰਿਵਾਰ ਗੁਰਮੀਤ ਸਿੰਘ ਆਪਣੇ ਪਰਿਵਾਰ ਨੂੰ ਲੈ ਕੇ ਸਾਡੇ ਕੋਲੇ ਚੌਦਾਂ ਤਰੀਕ ਨੂੰ ਆਇਆ ਸੀ, ਜਿਹਦੇ ਪਰਿਵਾਰ ਨਾਲ ਜੋ ਕਰੀ ਬੈਠਿਆ, ਹਾਲਾਂਕਿ ਇਸੇ ਸਮਾਜ ਚੋਂ ਹੈ, ਸਾਡੇ ਸੰਬੰਧਿਤ ਹੈ ਸਮਾਜ ਚੋਂ, ਪਰ ਸਮਾਜ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਪਿੰਡ ਕੈਲੋਂ ਹੈ, ਹਲਕਾ ਮੋਹਾਲੀ ਹੈ, ਐਮਐਲਏ ਕੁਲਵੰਤ ਸਿੰਘ ਹੈ। ਜਦੋਂ ਕੋਈ ਨਾ ਕਿਸੇ ਪਾਸੇ ਸੁਣੇ, ਕੋਈ ਐਸਾ ਕਿ ਇਹਨਾਂ ਦੀ ਮਦਦ ਹੈਲਪ ਕਰਦੇ ਆ। ਤੇ ਗੁਰਮੀਤ ਸਿੰਘ ਨੇ ਐਸਐਸਪੀ ਨੂੰ ਦਰਖਾਸਤ ਦਿੱਤੀ ਹੈ, ਆਪਣਾ ਪੱਖ ਪੂਰਨ ਲੱਗੇ ਤੇ ਪੁਲਿਸ ਤਮਾਸ਼ਬੀਨ ਬਣ ਕੇ ਦੇਖ ਰਹੀ ਪੈਸੇ ਲੈ ਕੇ। ਕੱਲ ਦੂਜੀ ਪਾਰਟੀ ਵੀ ਕੋਈ ਫੋਨ ਕਰਾਂਦੀ ਸੀ, ਮੈਂ ਕਿਹਾ ਜੀ ਤੁਹਾਡਾ ਜੇ ਕੰਪਰੋਮਾਈਜ਼ ਹੁੰਦਾ, ਦੋਨੇ ਐਸਸੀ ਪਰਿਵਾਰ ਨੇ ਆਪਣਾ ਬੈਠ ਕੇ ਸਮਝੌਤਾ ਕਰ ਲਓ, ਮੈਨੂੰ ਕੋਈ ਦੁਸ਼ਮਣ ਨਹੀਂ ਹੈ, ਮੇਰਾ ਕੋਈ ਮਿੱਤਰ ਨਹੀਂ ਹੈ, ਜੇ ਤੁਹਾਡਾ ਸਮਝੌਤਾ ਹੋ ਸਕਦਾ ਸਮਝੌਤਾ ਕਰ ਲਓ। ਮੈਂ ਗੁਰਮੀਤ ਸਿੰਘ ਨੂੰ ਵੀ ਕਿਹਾ ਤਾਂ, ਪਰ ਮੇਰਾ ਕੋਈ ਇਹ ਐਗਰੀਮੈਂਟ ਨਹੀਂ ਹੈ ਵੀ ਮੈਂ ਕਿਸੇ ਦਾ ਪ੍ਰੈਸ਼ਰਾਈਜ਼ ਕਰਕੇ ਕਰਕੇ ਸਮਝੌਤਾ ਕਰਾਵਾਂ। ਸਾਡਾ ਕੰਮ ਹੈ ਨਿਆਂ ਇਨਸਾਫ ਦਿਵਾਉਣ ਵਾਲਾ, ਤੇ ਜਿਹੜੀ ਪੁਲਿਸ ਕੰਮ ਨਹੀਂ ਕਰਦੀ, ਮਕਰੀ ਹੋਈ ਵੀ ਸਰਕਾਰ ਕੰਮ ਨਹੀਂ ਕਰਦੀ, ਉਹਦੀ ਹਕੀਕਤ ਦੱਸਣ ਵਾਸਤੇ ਅਸੀਂ ਪ੍ਰੈਸ ਦਾ ਸਹਾਰਾ, ਭੁਪਿੰਦਰ ਬੱਬਰ ਜੀ, ਅਕਵਾਲ ਜੀ ਤੇ ਸਾਰੇ ਪ੍ਰੈਸ ਵਾਲੇ ਸਾਡਾ ਬਹੁਤ ਸਾਰਾ ਸਹਿਯੋਗ ਦੇ ਰਹੇ ਨੇ, ਜਿਨ੍ਹਾਂ ਦੇ ਸਹਿਯੋਗ ਕਰਕੇ ਤੁਹਾਡੀਆਂ ਜਿਹੜੀਆਂ ਮੰਗਾਂ ਡਿਮਾਂਡਾਂ ਪੂਰੀਆਂ ਹੁੰਦੀਆਂ। ਇਸੇ ਤਰ੍ਹਾਂ ਬੈਠੋ, ਲਾਂਡਰਾਂ ਤੋਂ ਕਿਵੇਂ ਕਬਜ਼ਾ ਹੁੰਦਾ ਰਾਤੋਂ ਰਾਤ ਤਿੰਨ ਵਜੇ। ਉਹ ਬੀਬੀ ਬੈਠੀ ਹੈ ਤੁਹਾਡੇ ਸਾਹਮਣੇ, ਪਚਾਸੀ ਸਾਲ ਦੀ ਹੋਈ ਜਾਂ ਨੱਬੇ ਸਾਲ ਦੀ, ਨੂੰ ਤਿੰਨ ਵਜੇ ਅੰਦਰ ਬੰਦ ਕਰਿਆ ਗਿਆ। ਤਿੰਨ ਵਜੇ ਦੇ ਬੰਦ ਕਰਕੇ ਇਹਨਾਂ ਦੀ ਨੂੰਹ ਨੂੰ ਅੰਦਰ ਬੰਦ ਕਰਕੇ, ਕਮਰਿਆਂ 'ਚ ਦੋ ਬੱਚਿਆਂ ਨੂੰ ਬੰਦ ਕਰਕੇ, ਇੱਕ ਵੱਡੀ ਮਸ਼ੀਨ ਲੈ ਕੇ ਜੇਸੀਬੀ ਇਹਨਾਂ ਦੇ ਘਰ ਨੂੰ ਢਾਇਆ ਜਾਂਦਾ ਤੇ ਕਬਜ਼ਾ ਲਿਆ ਜਾਂਦਾ। ਇਹ ਤੁਹਾਡੇ ਪਰਿਵਾਰ ਸਾਹਮਣੇ ਖੜਿਆ, ਇਹਨਾਂ ਨੇ ਵੀ ਮੇਰੇ ਤੱਕ ਪਹੁੰਚ ਕਰੀ ਹੈ ਤੇ ਪਰਚਾ ਵੀ ਇਹਨਾਂ ਦੀ ਦੇਤਾ, ਕਬਜ਼ਾ ਵੀ ਇਹਨਾਂ ਦੇ ਮਕਾਨ ਤੇ ਹੋਇਆ, ਕਬਜ਼ ਪਰਚਾ ਵੀ ਇਹਨਾਂ ਤੇ ਹੋਇਆ। ਜਦੋਂ ਪਰਚਾ ਹੋਇਆ, ਜਿਹੜੇ ਪੁਲਿਸ ਮੁਲਾਜ਼ਮ, ਪਖੰਡੀ ਪੁਲਿਸ ਮੁਲਾਜ਼ਮ ਫੜਨ ਆਏ, ਇਹਦੇ ਭਰਾ ਨੂੰ ਅਰੈਸਟ ਕਰਨਾ ਆਏ, ਉਹ ਇੱਥੇ ਬੈਠਿਆ, ਇਹਦੇ ਭਰਾ ਨੂੰ ਅਰੈਸਟ ਕਰਨਾ ਇਹ ਦਸ ਹਜ਼ਾਰ ਰੁਪਇਆ ਜੇਬ 'ਚ ਤਾਂ ਦਸ ਹਜ਼ਾਰ ਰੁਪਇਆ ਵੀ ਕੱਢ ਲਿਆ। ਤੇ ਜਦੋਂ ਇਹਨੇ ਦਸ ਹਜ਼ਾਰ ਦੀ ਮੰਗ ਕੀਤੀ, ਕਹਿੰਦਾ ਅੰਦਰੋਂ ਜ਼ਮਾਨਤ ਨਹੀਂ ਹੋਣ ਦਿਆਂਗੇ ਜੇ ਤਾਂ ਦਸ ਹਜ਼ਾਰ ਰੁਪਇਆ ਮੰਗਿਆ। ਜਿਨ੍ਹਾਂ ਦੇ ਹਲਫੀਆ ਬਿਆਨ ਐਫੀਡੇਵਿਟ ਸਾਡੇ ਕੋਲੇ ਆ ਗਏ, ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਜੇ ਕਰਪਸ਼ਨ ਕਰਦਾ ਤਾਂ ਉਹਦੇ ਨਾਂ ਅਸੀਂ ਗੁਪਤ ਰੱਖਾਂਗੇ ਕਰਪਸ਼ਨ ਵਾਲਿਆਂ ਦੇ ਤੇ ਉਹਨਾਂ ਦੇ ਕਾਰਵਾਈ ਕਰਾਂਗੇ। ਅਸੀਂ ਤਾਂ ਹਲਫੀਆ ਬਿਆਨ ਲੈਂਦੇ ਆ, ਸਾਡੇ ਕੋਲ ਪੰਜਾਹ ਕੁ ਹਲਫੀਆ ਬਿਆਨ ਕਰਪਸ਼ਨ ਦੇ ਆਏ ਬੈਠੇ ਨੇ, ਜਿਹੜੇ ਜਿਹੜੇ ਪੁਲਿਸ ਦੇ ਖਿਲਾਫ ਹੈ, ਮੁਨਸ਼ੀਆਂ ਦੇ ਖਿਲਾਫ ਹੈ, ਸੁਪਰਵਾਈਜ਼ਰਾਂ ਦੇ ਖਿਲਾਫ ਹੈ। ਅਸੀਂ ਹਲਫੀਆ ਬਿਆਨ ਦੇ ਕੇ ਦੱਸਦੇ ਤਾਂ ਵੀ ਕੋਈ ਕਾਰਵਾਈ ਨਹੀਂ ਹੁੰਦੀ। ਇਹਦੀ ਜਦੋਂ ਬੈਂਕ ਸਟੇਟਮੈਂਟ ਕਢਾਈ ਮੈਂ ਹੁਣ, ਇੱਕ ਕਰੋੜ ਵੀਹ ਲੱਖ ਰੁਪਏ ਦੀ ਠੱਗੀ ਇਸ ਮੁੰਡੇ ਨਾਲ ਹੋਈ ਹੈ। ਤੇ ਸਾਡੇ ਕੋਲੇ ਅਰਸ਼ ਜੀ ਖੜੇ ਨੇ, ਅਰਸ਼ ਜੀ ਆਜੋ। ਇਹਨਾਂ ਤੋਂ ਮੁੰਡਿਆਂ ਤੋਂ ਬਾਈ ਲੱਖ ਰੁਪਏ ਦੀ ਆਜੋ, ਬਾਈ ਲੱਖ ਰੁਪਏ ਦੀ ਗੱਡੀ ਖਰੀਦਦਾ ਮੁੰਡਾ, ਬਾਈ ਲੱਖ ਦੀ ਗੱਡੀ ਖਰੀਦਦਾ, ਇਹਨਾਂ ਨੇ ਗੱਡੀ ਦੇਤੀ, ਇਹਨਾਂ ਦੇ ਕੋਲੇ ਪੈਸੇ ਚਲੇ ਗਏ, ਪਰ ਜਿਹੜੀ ਗੱਡੀ ਦੀ ਖੋਹ ਹੋਈ, ਬਾਈ ਲੱਖ ਦੀ ਗੱਡੀ ਸਦਰ ਥਾਣਾ ਖਰੜ ਖੁੰਨੀ ਮਾਜਰੇ ਜਿਹੜੀ ਖੋਹ ਹੁੰਦੀ ਹੈ, ਇਹ ਮੁੰਡੇ ਦੇ ਫਾਇਰਿੰਗ ਹੁੰਦੀ ਹੈ, ਤਲਵਾਰਾਂ ਚੱਲਦੀਆਂ, ਬਾਈ ਟਾਂਕੇ ਦੇ ਸਿਰ 'ਚ ਲੱਗਦੇ ਆ, ਪਰ ਪੁਲਿਸ ਪੰਜ ਮਹੀਨੇ ਹੋ ਗਏ ਕੋਈ ਕਾਰਵਾਈ ਨਹੀਂ ਕਰਦੀ। ਸਦਰ ਥਾਣਾ ਖਰੜ ਦੀ ਪੁਲਿਸ ਖੁੰਨੀ ਮਾਜਰਾ ਥਾਣੇ ਦੀ ਕੋਈ ਕਾਰਵਾਈ ਨਹੀਂ ਕਰਦੀ। ਇੱਕ ਕਰੋੜ ਵੀਹ ਲੱਖ ਦੀ ਠੱਗੀ ਹੋਈ ਵੀ। ਦਰਾਲੀ ਪਿੰਡ ਦਾ ਮੁੰਡਾ ਇਹ ਫੁੱਟਪਾਥਾਂ ਤੇ ਪੈਂਦਾ ਸੀ ਤੇ ਇਹ ਮਜਬੂਰ ਹੋ ਗਿਆ ਸੀ ਖੁਦਕਸ਼ੀ ਕਰਨ ਨੂੰ, ਜਿਹਨੂੰ ਇੱਕ ਮਹੀਨਾ ਹੋ ਗਿਆ ਮੈਂ ਆਪਣੇ ਘਰੇ ਰੱਖੀ ਬੈਠਿਆ। ਇਸ ਮੁੰਡੇ ਦੀ ਜਿਹੜੀ ਦੇਖ ਰੇਖ ਹੈ, ਰੋਟੀ ਪਾਣੀ ਹੈ, ਸਾਰਾ ਮੈਂ ਦੇਖਿਆ ਤਾਂ ਕਿ ਕਿਸੇ ਦੀ। ਡੀਐਸਪੀ ਹਰਸਿਮਰਤ ਬੱਲ ਤੇ ਐਸਪੀ ਹਰਵੀਰ ਸਿੰਘ ਅਟਵਾਲ ਜੀ ਨੇ ਕਹਿ ਕੇ ਗਏ ਸੀ ਵੀ ਥੋੜਾ ਪਰਚਾ ਕੈਂਸਲ ਕਰ ਦਾਂਗੇ। ਅੱਜ ਤੱਕ ਇੱਕ ਸਾਲ ਬੀਤ ਗਿਆ, ਕੋਈ ਕਾਰਵਾਈ ਨਹੀਂ ਕੀਤੀ। ਉਹ ਐਸਪੀ ਬਹੁਤ ਉੱਚਾ ਨੀਵਾਂ ਬੋਲਿਆ, ਪਰ ਉਹਨੂੰ ਐਸਪੀ ਨੂੰ ਕਿਹਾ ਵੀ ਤੂੰ ਥੱਲੇ ਰਹਿ, ਤੇਰੇ ਵਰਗੇ ਬਹੁਤ ਐਸਪੀ ਇੱਥੇ ਆਏ ਤੇ ਬਹੁਤ ਚਲੇ ਗਏ, ਅਸੀਂ ਫੇਰ ਵੀ ਪਰਿਵਾਰਾਂ 'ਚ ਰਹਿਣਾ, ਪਬਲਿਕ 'ਚ ਰਹਿਣਾ। ਤੇ ਇਸੇ ਤਰ੍ਹਾਂ ਇੱਕ ਕੇਸ ਜਿੱਥੇ ਬੀਬੀ ਸੋਨੀਆ ਰਾਣੀ ਆਈ ਵੀ ਹੈ, ਜਿਹਦੇ ਬੱਚੇ ਪ੍ਰਵਾਸੀਆਂ ਨੇ ਮਾਰਤਾ ਸੀ, ਮੁੰਡਾ ਕਤਲ ਕਰਤਾ ਸੀ। ਸੋਨੀਆ ਰਾਣੀ ਇਹਨਾਂ ਦਾ ਬੇਟਾ ਪ੍ਰਵਾਸੀਆਂ ਨੇ ਮਾਰ ਕੇ ਕਤਲ ਕਰਤਾ ਸੀ, ਜਿੱਥੇ ਤਿੰਨ ਦਿਨ ਏਅਰਪੋਰਟ ਰੋਡ ਦਾ ਜਾਮ ਕਰਨਾ ਪਿਆ, ਜਿੱਥੇ ਉਹ ਦੋਸ਼ੀ ਦਾ ਬਹੁਤ ਔਖੇ ਫੜੇ, ਅੱਜ ਵੀ ਇੱਕ ਬਾਹਰ ਹੈ, ਪਰ ਮੇਰੇ ਬੇਟੇ ਤੇ ਪਰਚਾ ਦਰਜ ਕਰਤਾ ਵੀ ਇਹਨਾਂ ਨੇ ਜਿਹੜਾ ਉਹਦੇ 'ਚ ਵਿਘਨ ਪਾਇਆ, ਆਵਾਜਾਈ 'ਚ ਵਿਘਨ ਪਾਇਆ। ਤਾਂ ਇਸੇ ਤਰ੍ਹਾਂ ਸਾਰੇ ਕੇਸ ਵੱਖੋ ਵੱਖਰੇ, ਸਾਡੇ ਕੋਲ ਛੇ ਕੇਸ ਨੇ, ਛੇ ਸੱਤ ਪਰਿਵਾਰਾਂ ਦੇ ਕੇਸ ਨੇ, ਸਾਰੇ ਪਰਿਵਾਰ ਆਏ ਬੈਠੇ ਨੇ। ਤੇ ਅਸੀਂ ਇੱਥੇ ਜਿਹੜੀ ਹੈ ਆਹ ਸ਼ੁਰੂ ਕਰਤੀ, ਅਸੀਂ ਦੋ ਦੋ ਮਿੰਟ ਬੁਲਾਰਿਆਂ ਨੂੰ ਦਵਾਂਗੇ, ਜਿਹੜੇ ਵੀ ਵੀਰ ਨੇ ਕੋਈ ਆਪਣੀ ਗੱਲ ਰੱਖਣੀ ਹੈ ਉਹ ਮਾਈਕ ਰਾਹੀਂ ਰੱਖ ਸਕਦਾ ਹੈ, ਪ੍ਰਸ਼ਾਸਨ ਤਿਆਰ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਦੋਵੇਂ ਬਾਹਾਂ ਚੱਕ ਕੇ, ਦੋਵੇਂ ਬਾਹਾਂ ਚੱਕ ਕੇ ਜੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ। ਅੱਜ ਸਾਰੇ ਸਤਿਕਾਰਯੋਗ ਮਾਈ ਭਾਈ, ਖਾਸ ਕਰਕੇ ਨੌਜਵਾਨ, ਵੱਡੀ ਗਿਣਤੀ 'ਚ ਤੁਸੀਂ ਸਾਰੇ ਇੱਥੇ ਇਸ ਮੋਰਚੇ ਤੇ ਬੈਠੇ ਹੋ। ਇਹ ਮੋਰਚਾ ਇਸੇ ਕੰਮ ਲਈ ਲਾਇਆ ਸੀ। ਜਦੋਂ ਇਹ ਮੋਰਚਾ ਲਾਉਣ ਦੀਆਂ ਮੀਟਿੰਗਾਂ ਸਾਡੀਆਂ ਸ਼ੁਰੂ ਹੋਈਆਂ ਸੀ, ਅਸੀਂ ਇਹਦਾ ਬੇਸ ਬਣਾਇਆ ਸੀ ਇਸ ਗੱਲ ਦਾ ਕਿ ਜਿਹੜੇ ਪੀੜਤ ਲੋਕ ਹੋਣਗੇ, ਉਹਨਾਂ ਦੀ ਸਰਕਾਰ ਤੱਕ ਗੱਲ ਪਹੁੰਚਾਉਣ ਲਈ ਸਾਨੂੰ ਇੱਕ ਜਗ੍ਹਾ ਤੇ ਮੋਰਚਾ ਲਾਉਣ ਦੀ ਲੋੜ ਹੈ। ਇਸ ਅੱਜ ਇਸ ਗੱਲ ਦੀ ਵਧਾਈ ਹੈ ਕਿ ਆਪਾਂ ਇਸ ਮੋਰਚੇ ਨੂੰ ਉਸੇ ਰੰਗ 'ਚ ਰੰਗਿਆ ਹੋਇਆ ਜਿਸ ਰੰਗ 'ਚ ਆਪਾਂ ਸ਼ੁਰੂ ਕੀਤਾ ਸੀ। ਜਿੱਥੋਂ ਤੱਕ ਪੁਲਿਸ ਦੀ ਗੱਲ ਹੈ, ਪੁਲਿਸ ਗੁਲਾਮ ਹੈ, ਅਧੀਨ ਹੈ ਸਰਕਾਰ ਦੇ, ਸਰਕਾਰ ਅਧੀਨ ਹੈ ਮਨੂਵਾਦ ਦੇ, ਮਨੂ ਸਿਮਰਤੀ ਦੇ। ਇਸ ਕਰਕੇ ਪੁਲਿਸ ਜਿਹੜੀ ਹੈ ਤਾਂ ਆਜ਼ਾਦ ਹੋ ਸਕਦੀ ਹੈ ਜੇ ਭਾਰਤੀ ਸੰਵਿਧਾਨ ਦੇ ਤਹਿਤ ਚੱਲੇ। ਆ ਸਾਡੇ ਸਿੰਘਾਂ ਨੇ ਮੋਰਚਾ ਲਾਇਆ, ਸੰਵਿਧਾਨ ਦੇ ਮੁਤਾਬਕ ਸਜ਼ਾਵਾਂ ਪੂਰੀਆਂ ਹੋ ਗਈਆਂ, ਫਿਰ ਜੇਲ੍ਹਾਂ 'ਚ ਡੱਕੇ ਹੋਏ ਨੇ। ਆ ਹੁਣ ਗੁਰਦੁਆਰਾ ਸਾਹਿਬ ਦੇ ਕੋਲ ਠੇਕੇ ਖੁੱਲ੍ਹਦੇ ਨੇ। ਆ ਪਿੰਡ ਖੁੱਡਾ ਅਲੀ ਸ਼ੇਰ 'ਚ ਬਾਬਾ ਬਲਜੀਤ ਸਿੰਘ ਨੇ ਆਪਣੇ ਖੁੰਡੇ ਦੇ ਨਾਲ ਉਹਨਾਂ ਦੇ ਫਲੈਕਸ ਪਾਲੇ ਸ਼ਰਾਬ ਦੇ ਠੇਕੇਦਾਰਾਂ ਦੇ, ਠੇਕਾ ਬੰਦ ਕਰਾਇਆ ਬੀਬੀਆਂ ਨਾਲ ਲੈ ਕੇ। ਬੀਬੀਆਂ 'ਚ ਬੜੀ ਤਾਕਤ ਹੈ ਔਰ ਜੋ ਕੁਝ ਇਸ ਮੋਰਚੇ ਵੱਲੋਂ ਸੇਵਾਵਾਂ ਦੇ ਸਕਦੇ ਆ, ਦੇ ਰਹੇ ਆ। ਬੀਬੀ ਸੋਨੀਆ ਜੀ ਬੈਠੇ ਆ, ਇਹਨਾਂ ਨਾਲ ਜੋ ਕੁਦਰਤ ਦਾ ਭਾਣਾ ਵਰਤਿਆ ਇਹੀ ਕਹਿ ਸਕਦੇ ਆ। ਇਹਨਾਂ ਨੇ ਵੀ ਮੋਰਚੇ ਤੇ ਬਹੁਤ ਸੇਵਾ ਕੀਤੀ ਹੈ। ਠੰਡਾਂ ਦੇ ਵਿੱਚ ਇਹਨਾਂ ਨੇ ਸਵੇਰੇ ਚਾਰ ਚਾਰ ਵਜੇ ਜੱਥਾ ਲਿਆ ਕੇ ਇਸ ਮੋਰਚੇ ਦੀ ਸੰਗਤ ਲਈ ਰੋਟੀਆਂ ਬਣਾਈਆਂ, ਚਾਹਾਂ ਬਣਾਈਆਂ, ਪੂੜੀਆਂ ਛੋਲੇ ਬਣਾਏ, ਸੇਵਾਵਾਂ ਦਿੱਤੀਆਂ। ਅੱਜ ਜੇ ਪੁਲਿਸ ਤੁਹਾਡੇ ਕੋਲ ਆਈ, ਅੱਜ ਉਹ ਦੇਖੋ ਆ ਗਈ ਕਿੰਨੀ ਪੁਲਿਸ ਤੁਹਾਡੇ ਕੋਲ ਗੱਲਬਾਤ ਕਰਨ ਆਈ ਹੈ, ਇਹਦਾ ਮਤਲਬ ਹੈ ਤੁਹਾਡੀ ਤਾਕਤ ਹੈ। ਨਹੀਂ ਤਾਂ ਸਿਪਾਹੀ ਹੱਥ ਮਿਲਾਉਣ ਨੂੰ ਤਿਆਰ ਨਹੀਂ ਹੈਗਾ। ਤੁਸੀਂ ਥਾਣੇ ਚੱਲ ਜਾਓ, ਸਿੱਧੇ ਮੂੰਹ ਨਹੀਂ ਗੱਲ ਕਰਦੇ ਹੈਗੇ, ਐ ਖਾਣ ਨੂੰ ਪੈਂਦੇ ਨੇ, ਪਤਾ ਨਹੀਂ ਇਹ ਵੱਡੇ ਜੈਲਦਾਰ ਹੀ ਹੁੰਦੇ ਨੇ। ਸੋ ਇਸ ਕਰਕੇ ਤੁਹਾਡੀ ਸ਼ਕਤੀ, ਤੁਹਾਡਾ ਸਾਹਸ, ਮੈਂ ਇੱਥੇ ਬਲਵਿੰਦਰ ਸਿੰਘ ਕੁੰਬੜਾ ਜੀ ਨੂੰ ਔਰ ਮਲੋਆ ਸਾਹਿਬ ਨੂੰ, ਪੂਰੀ ਸਾਰੀ ਟੀਮ ਨੂੰ, ਸ਼ੈਂਕੀ ਜੀ ਨੂੰ, ਅਜੈਬ ਸਿੰਘ ਬਠੋਈ ਜੀ ਨੂੰ, ਐਨਸੀਪੀ ਦੇ ਪੰਜਾਬ ਦੇ ਪ੍ਰਧਾਨ ਸਰਬਜੀਤ ਸਿੰਘ ਗੋਲਡੀ ਜੀ ਨੂੰ, ਹੋਰ ਸਾਡੇ ਜਖਵਾਲੀ ਸਾਹਿਬ ਬਾਬਾ ਬਲਜੀਤ ਸਿੰਘ ਜੀ। ਮੈਂ ਦੁਬਾਰਾ ਕਹਿ ਦਿੰਦਾ, ਇਹ ਗੁਲਾਮ ਹੈ, ਇਹਨਾਂ ਤੇ ਹੁਕਮ ਹੈ ਸਰਕਾਰ ਦਾ, ਇਹ ਡਰ ਜਾਂਦੇ ਨੇ ਸਾਡੀ ਬਦਲੀ ਹੋ ਜੂਗੀ, ਸਾਡੀ ਪ੍ਰਮੋਸ਼ਨ ਰੁਕ ਜੂਗੀ। ਜਿਹੜੇ ਲੰਬੀਆਂ ਬਾਹਾਂ ਵਾਲੇ ਆਉਂਦੇ ਨੇ ਉਹਨਾਂ ਨਾਲ ਹੱਥ ਮਿਲਾਉਂਦੇ ਨੇ, ਉਹਨਾਂ ਨੂੰ ਕੁਰਸੀਆਂ ਤੇ ਬਿਠਾਉਂਦੇ ਆ। ਜੇ ਕੋਈ ਵਿੱਚੋਂ ਐਦਾਂ ਦਾ ਸਾਡਾ ਬਾਈ ਮਾਈ ਵੀਰ ਭੈਣ ਚੱਲ ਜੇ, ਉਧਰ ਹੋ ਜਾ, ਪਰੇ ਹੋ ਜਾ, ਦੂਰ ਹੋ ਜਾ, ਫਿਰ ਕੀ ਆਈ, ਟਾਈਮ ਨਹੀਂ ਹੈਗਾ, ਐਦਾਂ ਦੇ ਦਬਕੇ ਮਾਰਦੇ ਆ। ਸੋ ਇਹ ਮੁਕਾਬਲੇ ਕਿੱਦਾਂ ਕੀਤੇ ਜਾ ਸਕਦੇ ਆ? ਜਿੱਦਾਂ ਚੱਪੜਚਿੜੀ ਸਾਹਿਬ ਨੇ ਕਿਹਾ, ਸੰਗਠਿਤ ਹੋ ਕੇ, ਇਕੱਠੇ ਹੋ ਕੇ, ਸ਼ਕਤੀ ਬਣਾ ਕੇ ਐਦਾਂ ਦੇ ਮੋਰਚੇ ਲਾਣੇ ਸਿੱਖੋ, ਮੋਰਚੇ ਚਲਾਣੇ ਸਿੱਖੋ, ਇਕੱਠੇ ਬਹਿਣਾ ਸਿੱਖੋ, ਵਿਚਾਰ ਕਰਨਾ ਸਿੱਖੋ। ਇਹ ਸ਼ਾਸਨ ਤੇ ਪ੍ਰਸ਼ਾਸਨ, ਜਿਹੜੀ ਪੁਲਿਸ ਹੈ, ਪ੍ਰਸ਼ਾਸਨ ਹੈ, ਜਿਹੜਾ ਸ਼ਾਸਨ ਆ ਉਹ ਭਗਵੰਤ ਮਾਨ ਆ।
ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ।
ਆਫੀਸਰ ਸੀਗੇ ਜਿਹੜੇ ਸਾਡੇ ਅਧਿਕਾਰਾਂ ਤੇ ਡਾਕਾ ਮਾਰਿਆ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਇਹ ਮੋਰਚਾ ਸਟਾਰਟ ਹੋਇਆ ਸੀ। ਇਹ ਚੋਰ ਫੜੋ ਮੋਰਚਾ ਨਹੀਂ ਹੁਣ, ਇਹ ਦੁਖੀ ਪੀੜਤ ਪਰਿਵਾਰਾਂ ਦੀ ਸਹਾਇਤਾ ਕਰਨ ਲਈ, ਉਹਨਾਂ ਦੀ ਮਦਦ ਕਰਨ ਲਈ ਉਹ ਮੋਰਚਾ ਬਣ ਗਿਆ। ਸਾਥੀਓ, ਜਿਹੜਾ ਇਹ ਅੱਜ ਅਸੀਂ ਪੀੜਤ ਪਰਿਵਾਰ ਇੱਥੇ ਬੈਠੇ ਨੇ, ਮਾਨ ਸਰਕਾਰ ਕਹਿੰਦੀ ਹੈ ਕਿ ਜਿਹੜੀ ਸਰਕਾਰ ਬਣੀ ਆਮ ਆਦਮੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਇਹ ਤੁਹਾਡੇ ਵਰਗਿਆਂ ਨੇ, ਲੋਕਾਂ ਨੇ, ਭੈਣਾਂ ਨੇ, ਸਾਰਿਆਂ ਨੇ ਆਪਣੀ ਮਰਜ਼ੀ ਨਾਲ ਸਰਕਾਰ ਚੁਣੀ ਆ। ਉਹ ਇਸ ਲਈ ਚੁਣੀ ਆ ਕਿ ਸਾਡੇ ਲਈ ਧੱਕਾ ਹੋਵੇ। ਭੈਣੋ, ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਮੋਹਾਲੀ ਜ਼ਿਲ੍ਹੇ 'ਚ ਧੰਨਵਾਦ ਆ ਅਸੀਂ ਬਲਵਿੰਦਰ ਸਿੰਘ ਕੁੰਬੜਾ ਜੀ ਦਾ ਕਰਦੇ ਕਿ ਜਿਹੜੇ ਤੁਹਾਡੇ ਵਰਗੇ ਪੀੜਿਤ ਪਰਿਵਾਰਾਂ ਦੀ ਗੱਲ ਸੁਣਨ ਵਾਸਤੇ ਇੱਥੇ ਬੈਠੇ ਨੇ। ਨਹੀਂ ਤੇ ਅੱਜ ਕੱਲ ਦੇ ਇੰਨਾ ਬਿਜ਼ੀ ਸ਼ਡਿਊਲ 'ਚ ਕੋਈ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਦੇ ਨਾਲ ਚੱਲੀ ਹੋਈ ਹੈ ਜੀ। ਇਹਨਾਂ 'ਚ ਕੋਈ ਬੰਦਾ ਫਰਾਡੀ ਨਹੀਂ ਹੈ, ਸੀਬੀਆਈ ਦੀ ਜਾਂਚ ਕਰਾ ਲਓ, ਕੋਈ ਧੋਖੇਬਾਜ਼ ਨਹੀਂ ਹੈ, ਜਾਲਸਾਜ਼ ਨਹੀਂ ਹੈ। ਤੁਸੀਂ ਆਏ ਹੋ, ਤੁਹਾਡਾ welcome ਹੈ। ਜਿਹੜੀ ਲੜਾਈ ਕੁੰਬੜਾ ਸਾਹਿਬ ਲੜੀ, ਇਹਨਾਂ ਦੇ ਪਰਿਵਾਰਾਂ ਤੇ ਪਰਚੇ ਹੋਏ, ਜੇ ਲੀਡਰ ਦੇ ਪਰਚਾ ਹੋ ਜੇ, ਲੀਡਰ ਦੀ ਵਾਈਫ ਤੇ ਪਰਚਾ ਹੋ ਜੇ, ਬੇਟੇ ਤੇ ਹੋ ਜੇ, ਲੀਡਰ ਦਾ ਕੰਮ ਹੈ ਸਮਾਜ ਨੂੰ ਇਨਸਾਫ ਲੈ ਕੇ ਦੇਣਾ। ਤੇ ਤੁਹਾਡੇ ਸਤਿਕਾਰਯੋਗ ਡੀਐਸਪੀ ਸਾਹਿਬ ਇੱਥੇ ਤਿੰਨ ਚਾਰ ਵਾਰੀ ਸਾਡਾ ਵਾਅਦਾ ਕਰਕੇ ਫਿਰ ਕਹੀ ਜਾਂਦੇ ਆ ਕਰ ਰਹੇ ਆ ਜੀ, ਕਰ ਰਹੇ ਆ। ਜੇ ਪ੍ਰੋਮਿਸ ਕਰ ਲਏ ਤਾਂ ਕਰ ਦੋ, ਨਹੀਂ ਤਾਂ ਜਵਾਬ ਦੇ ਦਿਓ ਜੀ। ਦੇਖੋ, ਇੱਕ ਸਾਲ ਹੋ ਗਿਆ ਜੀ, ਪਿਛਲੇ ਫਰਵਰੀ ਦਾ ਮੈਟਰ ਹੈ ਜੀ। ਕੁੰਬੜਾ ਸਾਹਿਬ ਇਕੱਲੇ ਨਹੀਂ ਹੈਗੇ, ਇਹਨਾਂ ਦੇ ਨਾਲ ਸਮੁੱਚਾ ਸਮਾਜ ਹੈ। ਰਜੀਵ ਜੀ ਨੂੰ ਸਾਰੀਆਂ ਗੱਲਾਂ ਪਤਾ ਹੈ, ਪੂਰੀ ਇੰਟੈਲੀਜੈਂਸੀ ਕਰਦੇ ਨੇ, ਸਾਡੀ ਹਰ ਚੀਜ਼ ਦੀ ਜਾਂਚ ਪੜਤਾਲ ਵੀ ਇਹ ਕਰਦੇ ਨੇ। ਸਾਡਾ ਸਾਰਾ ਜਥਾ ਜਿਹੜਾ ਹੋਨੈਸਟ ਹੈ। ਤੁਸੀਂ ਆਏ ਹੋ, ਬਹੁਤ ਤੁਸੀਂ ਖਾਸ ਕਰਕੇ ਨੌਜਵਾਨ ਅਫਸਰ ਹੋ, ਸਤਿਕਾਰਯੋਗ ਹੋ, ਪਰ ਸਾਨੂੰ ਇਨਸਾਫ 'ਚ ਦੇਰੀ ਨਾ ਕਰਨਾ। ਜਿਹੜੇ ਪਰਚੇ ਹੋਏ ਪਏ ਨੇ ਝੂਠੇ, ਉਹ ਜ਼ਰੂਰ ਰੱਦ ਕੀਤੇ ਜਾਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ ਫਤਿਹ, ਜੈ ਭੀਮ।